ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸਭ ਤੋਂ ਪਹਿਲਾਂ ਤਾਂ ਬਠਿੰਡਾ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਤੁਸੀਂ। ਸਭ ਤੋਂ ਇੰਪੋਰਟੈਂਟ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਪਿਆਰਾ ਵੀਰ ਪਦਮਜੀਤ ਮਹਿਤਾ, ਜਿਨ੍ਹਾਂ ਨੂੰ ਅੱਜ ਤੋਂ ਬਠਿੰਡਾ ਸ਼ਹਿਰ ਦੀ ਸੇਵਾ ਦਾ ਮੌਕਾ ਹੈ, ਉਹ ਬਠਿੰਡੇ ਦੇ ਲੋਕਾਂ ਨੇ ਔਰ ਚੁਣੇ ਹੋਏ ਐਮਸੀ ਸਾਹਿਬਾਨ ਨੇ ਦਿੱਤਾ ਹੈ। ਸੋ ਸਾਥੀਓ, ਬਹੁਤ ਬਹੁਤ ਮੁਬਾਰਕਾਂ ਬਠਿੰਡਾ ਸ਼ਹਿਰ ਨੂੰ, ਬਹੁਤ ਬਹੁਤ ਧੰਨਵਾਦ ਸਾਰੇ ਹੀ ਐਮਸੀ ਸਾਹਿਬਾਨ ਦਾ, ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਠਿੰਡਾ ਸ਼ਹਿਰ ਦੇ ਬੇਸ਼ੁਮਾਰ ਵਿਕਾਸ ਦੇ ਲਈ ਇੱਕ ਨੌਜਵਾਨ, ਪੜ੍ਹੇ ਲਿਖੇ, ਸੂਝਵਾਨ ਸਾਥੀ ਪਦਮਜੀਤ ਮਹਿਤਾ ਨੂੰ ਅੱਜ ਬਹੁਤ ਵੱਡੇ ਰਿਕਾਰਡ ਤੋੜ ਮਾਰਜਨ ਦੇ ਨਾਲ ਆਪਣਾ ਮੇਅਰ ਹੈ ਜਿਹੜਾ ਉਹ ਹੁਣੇ ਜੋ ਕਨਕਲੂਡ ਹੋਈ ਹੈ ਇਲੈਕਸ਼ਨ, ਉਹਦੇ ਵਿੱਚ ਚੁਣਿਆ ਗਿਆ ਹੈ। ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 48 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਹੋਈ ਹੈ ਤੇ ਉੱਥੇ ਸਾਡੇ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ, ਪਦਮਜੀਤ ਮਹਿਤਾ 850 ਦੇ ਕਰੀਬ ਵੋਟਾਂ ਦੇ ਉੱਪਰ ਰਿਕਾਰਡ ਤੋੜ ਮਾਰਜਨ ਦੇ ਉੱਪਰ ਜਿੱਤੇ ਤੇ ਅੱਜ ਉਹਨਾਂ ਨੂੰ ਸਾਰੇ ਹੀ ਸਤਿਕਾਰਯੋਗ ਐਮਸੀਆਂ ਨੇ ਜਿਹੜਾ ਮੇਅਰ ਹੈ ਬਠਿੰਡਾ ਕਾਰਪੋਰੇਸ਼ਨ ਦਾ, ਉਹ ਅੱਜ ਇੱਕ ਲੈਂਡਸਲਾਈਡ ਵਿਕਟਰੀ ਦੇ ਨਾਲ ਅੱਜ ਚੁਣਿਆ। ਸੋ ਸਾਰੇ ਬਠਿੰਡੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜੋ ਪਿਛਲੇ ਤਕਰੀਬਨ ਡੇਢ ਦੋ ਮਹੀਨੇ ਤੋਂ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ, ਪਹਿਲਾਂ ਬੇਸ਼ੁਮਾਰ ਵੱਡੀ ਜਿੱਤ ਐਮਸੀ ਇਲੈਕਸ਼ਨਸ ਦੇ ਵਿੱਚ ਤਕਰੀਬਨ 55% ਵਾਰਡ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ। ਕਾਂਗਰਸ ਮਹਿਜ਼ 19% ਵੋਟ ਜਿੱਤੀ। 977 ਵੋਟ ਟੋਟਲ ਸੀਗੇ, 55% ਆਮ ਆਦਮੀ ਪਾਰਟੀ ਜਿੱਤੀ, 19% ਕਾਂਗਰਸ, 6% ਬੀਜੇਪੀ, 3% ਵੋਟ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਔਰ ਮਹਿਜ਼ 19% ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜਿਹੜੇ ਉਹ ਜਿੱਤੇ ਸੀਗੇ। ਤੇ ਉਸ ਤੋਂ ਬਾਅਦ ਹੁਣ ਤੱਕ ਬਠਿੰਡਾ ਨੂੰ ਛੱਡ ਕੇ 47 ਸ਼ਹਿਰਾਂ ਦੇ ਵਿੱਚੋਂ, ਕੌਂਸਲਸ ਔਰ ਕਾਰਪੋਰੇਸ਼ਨਸ ਦੇ ਵਿੱਚੋਂ 36 ਦੇ ਉੱਪਰ ਇਲੈਕਸ਼ਨ ਹੈ ਜਿਹੜੀ ਹੋ ਚੁੱਕੀ ਹੈ, 37 ਦੇ ਉੱਪਰ। 37 ਦੇ ਵਿੱਚੋਂ ਪੰਜ ਕਾਰਪੋਰੇਸ਼ਨਾਂ ਪਟਿਆਲਾ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਜਲੰਧਰ ਦੇ ਨਾਲ ਨਾਲ 31 ਸ਼ਹਿਰ, ਯਾਨੀ ਕਿ 37 ਸ਼ਹਿਰਾਂ ਦੇ ਵਿੱਚੋਂ 35 ਸ਼ਹਿਰਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਮੇਅਰ ਨੇ ਜਿਹੜੇ ਉਹ ਚੁਣੇ ਜਾ ਚੁੱਕੇ ਨੇ। ਤੇ ਅੱਜ ਇਹ ਛੇਵੀਂ ਕਾਰਪੋਰੇਸ਼ਨ ਜਿੱਥੇ ਸਿਰਫ ਇੱਕ ਇਲੈਕਸ਼ਨ ਸੀਗੀ, ਬਾਈ ਇਲੈਕਸ਼ਨ 48 ਨੰਬਰ ਵਾਰਡ ਦੀ, ਔਰ ਪਦਮਜੀਤ ਮਹਿਤਾ ਨੂੰ ਅੱਜ ਸਾਰੇ ਸਾਥੀਆਂ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਰੇ ਸਾਥੀਆਂ ਨੂੰ ਪਤਾ ਹੈ ਕਿ ਜੇ ਅੱਜ ਸਮੁੱਚੇ ਪੰਜਾਬ ਦੀ ਤਰ੍ਹਾਂ ਜੇ ਬਠਿੰਡਾ ਦੇ ਵਿੱਚ ਵੀ ਕੋਈ ਵਿਕਾਸ ਦੀਆਂ ਲਹਿਰਾਂ ਬਹਿਰਾਂ ਚਲਾ ਸਕਦਾ ਤਾਂ ਆਮ ਆਦਮੀ ਪਾਰਟੀ ਹੀ ਚਲਾ ਸਕਦੀ ਹੈ, ਤੇ ਉਸੇ ਵਜ੍ਹਾ ਕਰਕੇ ਉਹਨਾਂ ਸਾਰਿਆਂ ਨੇ ਇਹ ਫੈਸਲਾ ਜਿਹੜਾ ਉਹ ਲਿਆ ਹੈ। ਸੋ ਸਾਰਿਆਂ ਦਾ, ਸਾਰੇ ਬਠਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਤੇ ਸਾਰੇ ਸਾਥੀਆਂ ਦਾ, ਸਾਰੀ ਟੀਮ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਪਦਮਜੀਤ ਮਹਿਤਾ ਦੀ ਅਗਵਾਈ ਦੇ ਵਿੱਚ ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਰਿਕਾਰਡ ਤੋੜ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰੇਗੀ, ਤਾਂ ਕਿ 2 ਸਾਲਾਂ ਦੇ ਵਿੱਚ ਜੋ ਬਕਾਇਆ ਪਿਛਲੇ ਲੰਬੇ ਸਮਿਆਂ ਤੋਂ ਬਠਿੰਡੇ ਦੇ ਕੰਮ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿੰਨੀ ਕਿੰਨੀ ਵੋਟਾਂ?
ਪਰਮਾਤਮਾ ਦਾ ਧੰਨਵਾਦ ਕਰਦਾ, ਸਾਰੀ ਪਾਰਟੀ ਦਾ, ਸਾਰੇ ਪਾਰਟੀ ਵਰਕਰਸ ਦਾ, ਜਿੰਨੇ ਜਿੰਨੇ ਵੀ ਸਾਡੀ ਛੋਟੀ ਤੋਂ ਛੋਟੀ ਮਦਦ ਕੀਤੀ ਉਹਨਾਂ ਦਾ ਧੰਨਵਾਦ ਕਰਦਾ ਤੇ ਆਸ਼ਾ ਕਰਦਾ ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਖਰਾ ਉਤਰੂੰਗਾ। ਇਹੀ ਮੇਰਾ ਫਰਸਟ ਹੈ।
ਫਸਟ ਪ੍ਰਾਇਓਰਟੀ ਕੀ ਹੈਗੀ ਹੈ?
ਫਰਸਟ ਪ੍ਰਾਇਓਰਟੀ ਲੋਕਾਂ ਦੀ ਪ੍ਰਾਇਓਰਟੀ ਮੇਰੀ ਫਰਸਟ ਪ੍ਰਾਇਓਰਟੀ ਹੈ ਜੀ। ਸ਼ਹਿਰ ਦੇ ਛੋਟੇ ਤੋਂ ਛੋਟਾ ਕੰਮ ਮੇਰਾ ਫਰਸਟ ਪ੍ਰਾਇਓਰਟੀ ਹੈ। ਐਦਾਂ ਕੋਈ ਨੰਬਰ ਨਹੀਂ ਹੈਗਾ ਫਰਸਟ ਪ੍ਰਾਇਓਰਟੀ, ਸੈਕੰਡ ਪ੍ਰਾਇਓਰਟੀ, ਹਰ ਇੱਕ ਕੰਮ ਬਠਿੰਡੇ ਸ਼ਹਿਰ ਦੇ ਵਿਕਾਸ ਨਾਲ ਜੁੜਿਆ ਮੇਰੀ ਪ੍ਰਾਇਓਰਟੀ ਹੈ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਔਰ ਅੱਜ ਮੇਅਰ ਬਣੇ ਹੋ ਸਿੱਧਾ ਕਾਉਂਸਲਰ ਤੋਂ ਬਾਅਦ ਨਾਲ ਦੀ ਨਾਲ ਸਹੁੰ ਚੱਕੀ ਉਸੇ ਦਿਨ ਹੀ ਤੋਂ?
ਜੀ, ਤੇ ਇਹ ਲੋਕਾਂ ਦੇ ਵਿਸ਼ਵਾਸ ਦੇ ਨਾਲ ਹੀ ਸਭ ਹੋ ਪਾਇਆ ਹੈ ਤੇ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਾਂਗੇ, ਇਹ ਮੈਂ ਵਾਅਦਾ ਕਰਦਾ।
ਅੱਛਾ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਜ਼ਿਆਦਾ ਕਾਉਂਸਲਰ ਸੀ ਤੇ ਕਾਂਗਰਸ ਪਾਰਟੀ ਨੇ ਵੀ ਤੁਹਾਨੂੰ ਵੋਟ ਕੀਤੀ ਹੈਗੀ ਹੈ ਤੇ ਉਹਨਾਂ ਨੇ ਤੁਹਾਡੇ ਵਿਸ਼ਵਾਸ ਜਤਾਇਆ ਪੂਰਾ?
ਜੀ ਜੀ ਬਿਲਕੁਲ।
ਕਿੰਨੀ ਕਿੰਨੀ ਵੋਟਾਂ ਪਈਆਂ?
ਤੇ ਸਾਨੂੰ 33 ਵੋਟਾਂ ਪਈਆਂ ਹਾਊਸ 'ਚ, 47 ਕਾਉਂਸਲਰ ਪਾਰਸ਼ਦ ਸਾਡੇ ਜਿਹੜੇ ਹੈਗੇ ਆ ਉਹ ਮੌਜੂਦ ਸੀ।
ਤਾਂ ਇੱਕ ਤੁਸੀਂ ਨਵੇਂ ਨੌਜਵਾਨ ਤੁਸੀਂ ਮੇਅਰ ਚੁਣੇ ਗਏ ਹੈਗੇ ਹੋ ਤੇ ਬਠਿੰਡਾ ਦੇ ਲੋਕਾਂ ਨੂੰ ਬਹੁਤ ਉਮੀਦਾਂ ਹੈਗੀਆਂ, ਖਾਸ ਤੌਰ ਯੂਥ ਨੂੰ। ਤੁਸੀਂ ਵੀ ਯੂਥ ਹੈਗੇ ਹੋ, ਉਹਨਾਂ ਵਾਸਤੇ ਕੀ ਤੁਸੀਂ ਪਹਿਲ ਦਾ ਕੰਮ ਕਰੋਗੇ?
ਸਰ, ਬਠਿੰਡਾ ਸ਼ਹਿਰ ਦਾ ਵਿਕਾਸ ਦਾ ਕੰਮ ਯੂਥ ਵਾਸਤੇ ਹੀ ਆ, ਆਉਣ ਵਾਲੀ ਅਗਲੀ ਜਨਰੇਸ਼ਨ ਨੂੰ ਹੀ ਫਾਇਦਾ ਹੋਣਾ ਉਸ ਚੀਜ਼ ਦਾ ਤੇ ਅਸੀਂ ਵੱਧ ਤੋਂ ਵੱਧ ਉਸੇ ਡਾਇਰੈਕਸ਼ਨ 'ਚ ਕੰਮ ਕਰਾਂਗੇ।
ਕਿਉਂਕਿ ਸਮਾਂ ਤੁਹਾਡਾ ਬਹੁਤ ਥੋੜਾ ਹੈਗਾ, 2026 ਫਿਰ ਵੋਟਾਂ ਪੈਣੀ ਹੈਗੀਆਂ।
ਬਿਲਕੁਲ ਪੈਣੀ।
ਜੇ ਹੁਣ ਤੁਸੀਂ ਕਰੋਗੇ, ਅਗਲੇ ਵਾਰੀ ਮੇਅਰ ਫਿਰ ਤੁਸੀਂ ਚੁਣੇ ਜਾਓਗੇ।
ਦੇਖੋ ਜੀ, ਮੇਰੇ ਕੋਲ ਇਸ ਸਾਲ ਦਾ ਮੇਰਾ ਟੈਸਟ ਰਨ ਹੈਗਾ, ਲੋਕਾਂ ਨੂੰ ਜੇ ਪਸੰਦ ਆਇਆ ਤਾਂ ਜ਼ਰੂਰ ਮੈਨੂੰ ਦੁਬਾਰਾ ਚੁਣਨਗੇ। Thank you.